ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਅਸੀਂ Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ ਤੋਂ ਗੱਲ ਕਰ ਰਹੇ ਹਾਂ। ਅੱਜ ਅਸੀਂ, ਬਾਈ ਜੀ ਦੱਸਿਓ ਸਾਨੂੰ ਕਿਹੜਾ ਪਿੰਡ ਆ ਜੀ? ਅਸੀਂ ਮੂੰਗੀ ਦੀ ਫਸਲ ਦੇ ਵਿੱਚ ਖੜੇ ਹੋਏ ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੇਰਾ ਨਾਮ ਹਰਵਿੰਦਰ ਸਿੰਘ ਸਨ ਆਫ ਜਗਜੀਤ ਸਿੰਘ ਪਿੰਡ ਲੀਲ, ਤਹਿਸੀਲ ਹਾਂ, ਪਿੰਡ ਲੀਲਾ, ਲੀਲ।
ਜੀ। ਜੀ। ਲੀਲਾ। ਅੱਛਾ, ਲੀਲ।
ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ।
ਜੀ। ਜੀ, ਤੇ ਸਾਨੂੰ ਇਹ ਮੂੰਗੀ ਬਾਰੇ ਦੱਸੋ ਜੀ, ਵਿਸ਼ਾਲ ਗੋਲਡ, ਤੇ ਤੁਹਾਨੂੰ ਕਿੰਨਾ ਕੁ ਚੰਗਾ ਲੱਗ ਰਿਹਾ? ਤੁਸੀਂ ਕਿੰਨੇ ਕੁ ਏਕੜ ਦੇ ਵਿੱਚ ਇਹ ਬੀਜੀ ਹੋਈ ਆ ਤੇ ਕਿੰਨਾ ਕੁ ਵਧੀਆ ਤੁਹਾਨੂੰ ਰਿਜ਼ਲਟ ਦੇਖ ਰਹੇ ਹੋ ਤੁਸੀਂ, ਤੇ ਉਹਦੇ ਬਾਰੇ ਸਾਨੂੰ ਜ਼ਰੂਰ ਦੱਸੋ ਜੀ।
ਹਾਂਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਪਹਿਲਾਂ ਤਾਂ ਮੈਂ ਮੀਆਂ ਜੀ ਤੋਂ ਹਰੇਕ ਸਾਲ ਬੀਜ ਲੈ ਕੇ ਆਉਣਾ। ਪਿਛਲੇ ਸਾਲ ਵੀ ਇਹਨਾਂ ਨੇ ਮੈਨੂੰ ਵਿਸ਼ਾਲ ਗੋਲਡ ਬਿਜਾਈ ਸੀ।
ਜੀ।
ਪਿਛਲੇ ਸਾਲ ਵੀ ਇਹਦਾ 11.5 ਤੋਂ ਪਲੱਸ ਝਾੜ ਆਇਆ ਸੀਗਾ ਜੀ।
ਜੀ।
ਪਰ ਪਿਛਲੇ ਸਾਲ ਸਾਡੇ ਕੋਲ ਥੋੜਾ ਜਿਹਾ ਟਾਈਮ ਘੱਟ ਸੀ।
ਜੀ।
ਐਤਕੀ ਪੂਰੇ ਟਾਈਮ ਨਾਲ, ਪਿਛਲੇ ਸਾਲ ਨੂੰ ਟਾਈਮ ਨਾਲ ਬੀਜੀ ਆ ਔਰ ਟਾਈਮ ਇਹਨੂੰ ਪੂਰਾ ਮਿਲ ਜੂ। ਐਤਕੀ ਮੈਨੂੰ ਇਹਦੇ ਲੱਗਦਾ ਵੀ ਇਹ 13 ਪਲੱਸ ਝਾੜ ਜਾਊਗਾ ਜੀ।
ਜੀ।
ਜਿਹੜੇ ਹਿਸਾਬ ਨਾਲ ਇਹਦਾ ਫਲ ਆ, ਚੌਥਾ ਫਲ ਆ ਰਿਹਾ ਜੀ ਇਹਦਾ।
ਜੀ। ਅੱਛਾ ਜੀ।
ਇਹਨੂੰ ਚੌਥਾ ਫਲ ਆ ਰਿਹਾ ਜੀ। ਆ ਦੇਖੋ, ਆ ਤੀਜਾ ਫਲ ਪੱਕਿਆ ਹੋਇਆ।
ਜੀ।
ਚੌਥੇ ਤੇ ਆ ਫਲ ਫੁੱਲ ਦੁਬਾਰਾ ਆ ਰਹੇ ਆ।
Very good.
ਤੇ ਮੇਰੇ ਹਿਸਾਬ ਨਾਲ ਇਹ 13 ਤੋਂ 14 ਪਲੱਸ ਜਾਊਗੀ ਜੀ।
ਜੀ।
ਜਿਹੜੇ ਹਿਸਾਬ ਨਾਲ ਇਹਦੀ ਮੈਨੂੰ ਦਿੱਖ ਲੱਗ ਰਹੀ ਆ, ਤੇ ਜਾਣੀ ਬੀਜ ਤਾਂ ਮੇਰੇ ਹੋਰ ਵੀ ਬੀਜੇ ਹੋਏ ਆ।
ਫਲ ਕਾਫੀ ਜ਼ਿਆਦਾ ਉਤਰ ਰਿਹਾ ਮਤਲਬ।
ਮੇਰੇ ਹਿਸਾਬ ਨਾਲ ਇਹ ਸਾਰਿਆਂ ਨੂੰ ਉੱਤਮ ਆ ਜੀ ਵਿਸ਼ਾਲ ਗੋਲਡ।
ਜੀ।
ਮੈਨੂੰ ਐਤਕੀ ਇਹ ਵਿਸ਼ਾਲ ਗੋਲਡ ਨਾਲ ਮੀਆਂ ਜੀ ਨੇ ਦੂਜਾ ਸਾਲ ਹੋਇਆ ਜੋੜੇ ਨੂੰ।
ਜੀ।
ਤੇ ਮੇਰੇ ਇਦੋਂ ਮੈਨੂੰ ਨਹੀਂ ਕੋਈ ਵਧੀਆ ਲੱਗਾ। ਮੇਰੇ ਕੋਲ ਦੋ ਤਿੰਨ ਵੈਰਾਈਟੀਆਂ ਹੋਰ ਵੀ ਲੱਗੀਆਂ ਹੋਈਆਂ ਵਾ।
ਜੀ।
ਚਲੋ ਮੈਂ ਉਹਨਾਂ ਦਾ ਨਾਂ ਤਾਂ ਹੁਣ ਕੀ ਲੈਣਾ।
ਜੀ।
ਸਾਰਿਆਂ ਨੂੰ ਮੈਨੂੰ ਜਾਣੀ ਇਹ ਖੇਤ ਆਪਦਾ ਵਧੀਆ ਲੱਗਦਾ। ਇਹ 4-5 ਏਕੜ ਦੇ ਵਿੱਚ, ਮੇਰੀ 5 ਏਕੜ ਦੇ ਵਿੱਚ ਮੂੰਗੀ ਇਹ ਬੀਜੀ ਹੋਈ ਆ।
ਜੀ।
ਮੈਨੂੰ ਲੱਗਦਾ ਵੀ ਐਤਕੀ ਪ੍ਰਮਾਤਮਾ ਦੀ ਕਿਰਪਾ ਨਾਲ ਇਹ 13, 14 ਤੋਂ ਵੀ ਵੱਧ ਜਾਊਗੀ। ਬਾਕੀ ਤਾਂ ਹੁਣ ਤੁਹਾਨੂੰ ਪਤਾ ਜੀ, ਬੋਰੀ ਚ ਪਾਈ ਤੋਂ ਹੀ ਪਤਾ ਲੱਗਣਾ ਵਾ।
ਜੀ, ਜੀ, ਜੀ।
ਅੰਦਾਜ਼ੇ ਹੀ ਹੁੰਦੇ ਆਪਣੇ।
ਜੀ, ਬਿਲਕੁਲ।
ਪਿਛਲੇ ਸਾਲ ਨੂੰ ਜਾਣੀ ਮੈਨੂੰ ਇੰਨਾ ਪਤਾ ਵਾ, ਇਹ 3 ਕੁਆਂਟਲ ਵਧਾਊ ਖੇਤ।
ਜੀ।
ਜਿਹੜੇ ਹਿਸਾਬ ਨਾਲ ਇਹਦੀ ਦਿੱਖ ਦੀ ਰਹੀ ਆ ਹੁਣ।
ਹਾਂਜੀ, ਹਾਂਜੀ, ਬਹੁਤ ਵਧੀਆ। ਹਾਂਜੀ, ਸਾਡੇ ਲਾਲੀ ਸਰ ਜੀ ਦੱਸਣਗੇ ਇਹਦੇ ਬਾਰੇ।
ਮਾਲਕ ਉੱਪਰੋਂ ਮੌਸਮ ਦੀ ਕਿਰਪਾ ਰੱਖੇ।
ਜੀ।
ਬਹੁਤ ਵਧੀਆ ਫਸਲ ਆ, ਬਹੁਤ ਵਧੀਆ।
ਜੀ।
ਨਵਾਂ ਫਲ ਆ ਰਿਹਾ, ਦਾਣਾ ਬਹੁਤ ਮੋਟਾ ਆ ਰਿਹਾ।
ਜੀ।
ਦਾਣੇ ਦੀ ਆਹ ਕੁਆਲਿਟੀ ਬਣ ਚੁੱਕੀ ਹੈ।
ਜੀ।
ਔਰ ਬਿਲਕੁਲ ਰੰਗ ਸਾਫ਼ ਹਰਾ ਹਰਾ ਡਾਰਕ ਗ੍ਰੀਨ ਆ ਰਿਹਾ।
ਬਿਲਕੁਲ ਜੀ।
ਔਰ ਜਿੰਨੀ ਵਧੀਆ ਮੂੰਗੀ ਹੋਗੀ, ਮੰਡੀ 'ਚ ਰੇਟ ਦੀ ਵੀ ਜ਼ਿਆਦਾ ਵਿਕਦੀ ਹੈ ਔਰ ਜਲਦੀ ਵਿਕਦੀ ਹੈ ਜੀ। ਔਰ ਚੌਥਾ ਫਲ ਆ ਗਿਆ ਜੀ, ਤੇ ਇਹਦੇ ਮੂੰਗੀ ਦੇ ਵਿੱਚੋਂ ਕੋਈ ਵੀ ਫਲੀ ਦੇ ਵਿੱਚੋਂ ਦਾਣੇ ਥੱਲੇ ਨਹੀਂ ਗਿਰ ਰਹੇ, ਨਾ ਮੂੰਗੀ ਦੇ ਆਪਣੇ ਫਲੀ ਫਟ ਰਹੀ ਹੈ।
ਜੀ।
ਬੋਲੋ, ਨਾ ਫਲੀ ਫਟ ਰਹੀ ਹੈ।
ਹਾਂਜੀ, ਨਾ ਇਹ ਫਲੀ ਫਟ ਰਹੀ ਹੈ ਜੀ, ਨਾ ਕੋਈ ਦਾਣਾ ਗਿਰ ਰਿਹਾ। ਵਧੀਆ ਆਪਣੀ ਆਪਣੀ ਜਗ੍ਹਾ ਤੇ ਫਲ ਉੱਤਮ ਆ, ਬਹੁਤ ਵਧੀਆ ਜੀ।
ਬਾਕੀ ਮੈਂ ਤੁਹਾਨੂੰ ਇਹਦੇ ਇੱਕ ਦੱਸਣਾ ਚਾਹੁੰਦਾ ਜੀ।
ਜੀ।
ਬਾਕੀਆਂ ਮੂੰਗੀਆਂ ਨੂੰ ਇਹਦਾ ਜਿਹੜਾ ਕਲਰ ਆ, ਉਹ ਤਾਂ ਬਸ ਤੁਸੀਂ ਏਦਾਂ ਇੱਕ ਫਲੀ ਮਲੋ, ਤੁਹਾਨੂੰ ਐਂ ਲੱਗੂ ਵੀ ਜਿਵੇਂ ਧੋ ਕੇ ਤੇਲ ਲਾਇਆ ਹੁੰਦਾ।
ਜੀ। ਜੀ, ਜੀ।
ਇੰਨਾ ਜਾਣੀ ਕੁਆਲਿਟੀ ਇਹਦੇ ਕਲਰ ਦੀ। ਮੈਂ ਦੂਜੀਆਂ ਮੂੰਗੀਆਂ ਨੂੰ ਇਹਦੇ ਬਰਾਬਰ ਨਹੀਂ ਮੰਨਦਾ।
ਤੇ ਕਿਸਾਨ ਵੀਰਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਜੀ Malerkotla Seed Store ਵੱਲੋਂ ਜੀ?
ਮੈਂ ਕਿਸਾਨ ਵੀਰਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ ਜੀ, ਜੇਕਰ ਤਾਂ ਆਪਾਂ ਕਿਸੇ ਵੀ ਵੀਰ ਦੇ ਮਗਰ ਬੀਜ ਸਟੋਰ ਤੇ ਲੱਗਿਆ ਤਾਂ ਚੰਗੀ ਤਰ੍ਹਾਂ ਉਹਨੂੰ ਪੂਰਾ ਹੀ ਆਪਣਾ ਆਪ ਸਮਰਪਣ ਕਰੋ, ਜੋ ਉਹ ਕਹਿੰਦੇ ਆ ਉਹਨਾਂ ਮੁਤਾਬਕ ਬੀਜੋਗੇ ਤਾਂ ਫਸਲ ਝਾੜ ਦਊ।
ਜੀ। ਉਹਨਾਂ ਮੁਤਾਬਕ ਬੀਜੋ। ਜੀ।
ਇਹ ਨਹੀਂ ਹੈ ਵੀ ਬੀਜ ਇਹਨਾਂ ਤੋਂ ਲਿਆਂਦਾ, ਦਵਾਈ ਇੱਕ ਇਹ ਦੁਕਾਨ ਤੋਂ ਲੈ ਲਈ, ਇੱਕ ਇਹ ਤੋਂ ਲੈ ਲਈ, ਫੇਰ ਮੈਂ ਆਪਦਾ ਤਜਰਬਾ ਕਰ ਲਿਆ, ਫੇਰ ਕੋਈ ਤਜਰਬਾ ਨਹੀਂ ਹੋਣਾ।
ਜੀ।
ਜਿਹੜੇ ਬੰਦੇ ਨੇ ਤੁਹਾਨੂੰ ਕੋਈ ਵੀ ਬਿਜਾਈ ਬਜਾਈ ਆ, ਮੇਰੇ ਏਰੀਏ 'ਚ ਤਾਂ ਮੈਂ ਲਾਲੀ ਜੀ ਨੂੰ ਹੀ ਕਹਿੰਦਾ ਵੀ ਮੈਨੂੰ ਇੱਕ ਹੀ ਇਹਨਾਂ ਨਾਲ ਜੁੜਿਆ ਨੂੰ ਤਾਂ ਕਈ ਸਾਲ ਹੋ ਗਏ ਪਰ ਹੁਣ ਲਗਾਤਾਰ 2 ਸਾਲ ਇਹਨਾਂ ਮੁਤਾਬਕ ਹੀ ਮੈਂ ਇਹਨਾਂ ਦੇ ਉੱਤੇ ਸਪਰੇਅ ਕਰਦਾ।
ਜੀ। ਜੀ।
ਜਿਹੜੀ ਕਿ ਆਪਾਂ ਸਪਰੇਅ ਦਿੱਤੀ, ਸਪਰੇਅ ਦੇ ਤੁਸੀਂ ਰਿਜ਼ਲਟ ਦੇਖੋ ਕਿੰਨੇ ਵਧੀਆ ਜੀ।
ਮੈਂ ਤਾਂ ਹੀ ਤਾਂ ਜੀ ਹੁਣ ਇਹ ਗੱਲ ਕਹੀ ਆ ਵੀ ਜੇ ਰਿਜ਼ਲਟ ਮਿਲਿਆ ਕਰਕੇ ਹੀ ਮੈਂ ਤੁਹਾਡੀ ਗੱਲ ਦਾ ਮਤਲਬ ਕਿਹਾ ਵੀ ਜੋ ਜਿਵੇਂ ਤੁਸੀਂ ਸਾਨੂੰ ਦੱਸਦੇ ਹੋ ਵੀ ਪਾਣੀ ਸ਼ਾਮ ਨੂੰ ਲਾਉਣਾ, ਦਵਾਈ ਸ਼ਾਮ ਨੂੰ ਛਿੜਕਣੀ ਆ, ਸਵੇਰੇ ਸ਼ਾਮ, ਜੇ ਤੁਹਾਡੇ ਮੁਤਾਬਕ ਚੱਲਿਆ ਤਾਂ ਮੈਨੂੰ ਆਪਣੇ ਆਪ ਨੂੰ ਇਹ ਚੀਜ਼ ਦਾ ਮਹਿਸੂਸ ਹੋਇਆ ਵੀ ਇਹ 14 ਕੁਆਂਟਲ ਤੋਂ ਵੀ ਉੱਤੇ ਜਾਊਗੀ।
ਜੀ।
ਚਲੋ ਜੀ, ਬਹੁਤ ਵਧੀਆ ਗੱਲ ਆ ਜੀ।
ਸੋ ਮੈਂ ਦੋ ਫਲੀਆਂ ਲੈਬ ਹਰਵਿੰਦਰ ਵੀਰ ਜੀ ਨੂੰ ਦੇ ਰਿਹਾ ਤੋੜ ਕੇ ਤੇ ਉਹ ਦਾਣੇ ਲੈਬ ਕੱਢ ਕੇ ਦਿਖਾਉਂਦੇ ਜੀ।
ਜੀ।
ਲਓ ਜੀ ਹਰਵਿੰਦਰ ਵੀਰ ਜੀ।
ਫੜੀ ਮੈਂ। ਇੱਕ,
ਦਾਣਾ ਵੀ ਬਹੁਤ ਵਧੀਆ।
ਚਾਰ, ਪੰਜ, ਛੇ, ਸੱਤ, ਅੱਠ।
ਚੰਗੇ ਬੀਜ ਨਾਲ ਚੰਗੀ ਅਸੀਂ ਮੁਤਾਬਕ।
ਖੜ ਜਾ, ਮੈਨੂੰ ਪਹਿਲਾਂ ਇਹਦੇ ਗਿਣਨ ਦੇ। ਨਹੀਂ, ਨਹੀਂ, ਨਹੀਂ। 5, 5, 10, 14 ਦਾਣੇ ਸੀ ਇਹ ਚ, 14 ਜੀ।
ਨੌ ਸੀ।
ਹਾਂਜੀ, ਇਹ ਕੋਈ ਛੋਟੀ ਸੀ ਬੱਲੇ, ਇਹ ਚ ਪੂਰੇ 14 ਦਾਣੇ ਨਿਕਲੇ ਜੀ ਇੱਕ ਫਲੀ ਦੇ ਵਿੱਚੋਂ।
ਬਹੁਤ ਵਧੀਆ ਗੱਲ ਆ ਜੀ।
ਬਾਕੀ ਆ ਦੇਖ ਲਓ ਜੀ, ਆ ਲਓ ਕਲਰ ਦੇਖ ਲਓ ਜੀ, ਕਲਰ ਵੀ ਦਿਖਾ
ਦਿਖਾ ਦਿਓ ਜੀ।
ਜਮਾ ਪਾਲਸ ਕੀਤੀ ਲੱਗਦੀ ਹੈ ਜੀ।